ਸਾਡੇ Punjab 'ਚ ਇਸ ਵੇਲੇ ਪੂਰੀ ਤਰ੍ਹਾਂ ਖੌਫ ਦਾ ਮਾਹੌਲ ਹੈ। ਆਮ ਆਦਮੀ ਆਪਣੇ ਆਪ ਨੂੰ ਬਿਲਕੁਲ ਵੀ ਮਹਿਫੂਜ਼ ਨਹੀਂ ਮਹਿਸੂਸ ਕਰ ਰਿਹਾ। ਆਏ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲੋਕਾਂ ਦੀ ਜ਼ਿੰਦਗੀ ਦਾ ਆਮ ਹਿੱਸਾ ਬਣ ਕੇ ਰਹਿ ਗਈਆਂ ਨੇ। Punjab ਦੀ ਇਹ ਵੀਡੀਓ ਵੀ ਕੁਝ ਅਜਿਹਾ ਹੀ ਬਿਆਨ ਕਰ ਰਹੀ ਹੈ, ਪਰ ਇੱਕ ਵੱਡੀ ਰਿਹਾਇਸ਼ੀ ਇਮਾਰਤ 'ਚ ਰਹਿਣ ਵਾਲੇ ਇਹਨਾਂ ਵਸਨੀਕਾਂ ਨੇ ਲੁਟੇਰਿਆਂ ਦੇ ਮਨਸੂਬਿਆਂ ਤੇ ਕਿਵੇਂ ਪਾਣੀ ਫੇਰਿਆ, ਦੇਖੋ।
ਲੋ ਭਾਜੀ, ਇਹ ਆਪਾਂ ਬਿਲਕੁਲ ਅਲਡੀਕੋ ਦੇ ਬਾਹਰ ਆ। ਦੇਖੋ ਜੀ, ਕਿੱਥੇ ਹਾਂ ਇਸ ਟਾਈਮ, ਦੇਖੋ।
ਐਲਡੀਕੋ ਦਾ ਮੇਨ ਦਿਖਾ ਦਿਓ ਨਾ, ਬੋਰਡ ਦਿਖਾ ਦਿਓ।
ਇਹ ਦੇਖੋ ਜੀ, ਅਲਡੀਕੋ ਦਾ ਮੇਨ ਗੇਟ ਦੇ ਬਾਹਰ ਖੜੇ ਆ ਆਪਾਂ, ਚੈੱਕ ਕਰ ਸਕਦੇ ਹੋ ਤੁਸੀਂ।
ਆਹ ਓਕਟੇਵ ਦੇ
ਇਹ ਹਰਸ਼ਿਤ ਡੰਗ ਜੀ ਨੇ।
ਓਕਟੇਵ ਦੀ ਫੈਕਟਰੀ ਦਿਖਾ ਦਿਓ ਨਾਲ।
ਠੀਕ ਹੈ ਜੀ, ਹੁਣ ਦੱਸੋ ਕੀ ਹੋਇਆ ਤੁਹਾਡੇ ਨਾਲ ਜੀ?
ਯਾਰ, ਚਾਰ ਮੋਟਰਸਾਈਕਲ ਤੇ ਮੁੰਡੇ ਖੜੇ ਸੀਗੇ, ਕਾਂਡ ਕਰਨ ਨੂੰ ਖੜੇ ਸੀਗੇ। ਜਿੱਦਾਂ ਹੀ ਮੈਨੂੰ ਅੱਗੇ ਹੱਥ ਰੋਕਣ ਦੀ ਕੋਸ਼ਿਸ਼ ਕੀਤੀ, ਮੈਂ ਨਾਲ ਹੀ ਐਕਟਿਵਾ ਭਜਾ ਲਈ ਤੇ ਇਹਨਾਂ ਦੀ ਗੱਡੀ ਨਾਲ ਆ ਰਹੀ ਸੀ, ਇਹਨਾਂ ਨੇ ਨਾਲ ਦੇਖਿਆ ਮੈਨੂੰ। ਆ ਦੇਖੋ, ਮਾਰਦੇ ਹੋਏ ਬਚਾ ਲਿਆ ਮੈਂ, ਇਹਨਾਂ ਨੇ ਮੈਨੂੰ ਬਚਾ ਲਿਆ ਨਾਲ।
ਤੇ ਇਹ ਇਹਨਾਂ ਸਰਕਲ 'ਚ ਰਹਿੰਦੇ ਨੇ। ਤੁਸੀਂ ਕਿੰਨੇ ਨੰਬਰ 'ਚ ਰਹਿੰਦੇ ਹੋ?
307 ਨੰਬਰ।
307 'ਚ ਜੀ। ਆ ਸਾਰੇ ਰੈਜ਼ੀਡੈਂਟ ਹੀ ਖੜੇ ਨਾ ਜੀ ਅਲਡੈਕੋ ਦੇ ਸਾਰੇ?
ਆਹ ਦੇਖੋ ਕਿੱਥੇ, ਆਹ ਦੇਖੋ, ਝਾੜੀਆਂ ਲੈ ਕੇ ਜਾਓ ਨਾ।
ਇਹ ਦੇਖੋ ਜੀ, ਸਬੂਤ ਦੇਖੋ ਜੀ, ਇਹ ਦੇਖੋ, ਤੁਸੀਂ ਚੈੱਕ ਕਰੋ ਜੀ। ਇਹ ਦੇਖੋ, ਇਹ ਮੋਟਰਸਾਈਕਲ ਦੇ ਟਾਇਰ ਦੇ ਨਿਸ਼ਾਨ, ਇਹ ਲੋਕਾਂ ਦੇ ਪੈਰਾਂ ਦੇ ਨਿਸ਼ਾਨ ਦੇਖੋ ਜੀ। ਇਹ ਦੇਖੋ।
ਝਾੜੀਆਂ ਉਹ ਇੱਥੇ ਲੁਕੇ ਹੋਏ ਨੇ।
ਇਹ ਝਾੜੀਆਂ 'ਚ ਲੁਕੇ ਹੋਏ ਸੀਗੇ।
ਅੱਛਾ ਦੇਖੋ, ਮੈਨੂੰ ਇਹਨਾਂ ਦਾ ਫੋਨ ਆਇਆ ਇਹਨਾਂ ਦਾ ਕਿ ਕਹਿੰਦੇ ਕਿ ਚਾਰ ਬੰਦੇ ਖੜੇ ਨੇ। ਮੈਂ ਅਫਸਰਾਂ ਨੂੰ ਫੋਨ ਕੀਤਾ, ਮੈਂ ਕਿਹਾ ਗੱਡੀ ਇੱਥੇ ਹੀ ਹੈ ਹੁਸੈਨਪੁਰ, ਇੱਧਰ ਆ ਪਿੱਛੇ ਆਪਣਾ ਕੋਈ ਵਾਰਦਾਤ ਹੋਈ ਸੀ ਤੇ ਗਏ ਸੀ ਇਹ।
ਆਹ ਡਿੱਕੋ, ਆਹ ਦਿਖਾ ਦਿਓ ਨਾ, ਓਕਟੇਵ ਦੀ ਫੈਕਟਰੀ ਦਿਖਾ ਦਿਓ।
ਇਹ ਦੇਖੋ ਓਕਟੇਵ ਦੀ ਫੈਕਟਰੀ ਦੇ ਬਾਹਰ ਜੀ।
ਇਹ ਉੱਧਰੋਂ ਦੀ ਆਏ, ਤਿੰਨ ਗੇੜੇ ਇਹਨਾਂ ਨੇ ਲਾਤੇ। ਤੁਸੀਂ ਕਿੱਥੇ ਚਲੇ ਗਏ?
ਭਾਈ ਕਰਿਓ, ਫੋਨ ਆ ਰਿਹਾ ਬਾਰ ਬਾਰ।
ਮੈਂ ਗੇਟ ਤੇ
ਸੰਦੀਪ ਭਾਜੀ।
ਉੱਧਰ ਖੜੇ ਗਏ। ਇਹ ਗੇੜੇ ਪੁਲਿਸ ਇੱਥੇ ਅਫਸਰ ਨਾਲ ਹੀ ਆ ਗਏ ਸੀ। 1-2 ਮਿੰਟ 'ਚ ਤਾਂ ਤੁਸੀਂ ਵੀ ਦੇਖ ਲਏ ਹੋਣੇ ਆ ਗੱਡੀ।
ਬਿਲਕੁਲ ਜੀ।
ਅੱਛਾ, ਇਹ ਅਫਸਰ ਆਪਣੇ ਐਸਐਚਓ ਸਾਹਿਬ ਖੜੇ ਨੇ, ਠੀਕ ਹੈ ਨਾ ਜੀ? ਇਹ ਆਪਣੇ ਪੀਸੀਆਰ ਵਾਲੇ ਖੜੇ ਨੇ, ਹੈ ਨਾ? ਇਹ ਚੌਂਕੀ ਇੰਚਾਰਜ ਖੜੇ ਨੇ ਸਾਡੇ, ਠੀਕ ਹੈ। ਇਹ ਦੇਖੋ ਜੀ, ਹੁਣ ਵਿਦਇਨ 2 ਮਿੰਟ ਦੇ ਵਿੱਚ ਪੁਲਿਸ ਨੇ ਸਾਰੇ ਗੇੜੇ ਲਾਤੇ, ਬੰਦੇ ਭੱਜ ਗਏ ਉਹ।
ਉਹ ਟਾਈਮ ਵੀ ਦਿਖਾ ਦਿਓ, 9 ਵਜੇ ਦਾ ਟਾਈਮ ਸੀਗਾ।
ਦੇਖੋ, ਅੱਜ ਆ ਨਵੀਂ ਵਾਰਦਾਤ ਹੋਣੀ ਸੀਗੀ। ਇਹ ਰੈਜ਼ੀਡੈਂਟ ਨੇ ਅੰਦਰ ਦੇ, ਜਿਨ੍ਹਾਂ ਨਾਲ ਇਹ ਵਾਰਦਾਤ ਹੋਣੀ ਸੀ। ਹੁਣ ਸਵੇਰੇ ਮੈਨੂੰ ਇੰਚਾਰਜ ਸਾਹਿਬ ਕਹਿੰਦੇ ਨੇ, ਆ ਝਾੜੀਆਂ ਸਾਰੀਆਂ ਸਾਫ਼ ਕਰਾ ਦਿਓ। ਮੈਂ ਸਵੇਰੇ ਕ੍ਰੇਨ ਬੁਲਾ ਕੇ ਸਵੇਰੇ 10 ਵਜੇ ਇਹ ਸਾਰੀ ਸਫਾਈ ਜਿੱਥੇ ਤੱਕ ਤੁਸੀਂ ਕਹੋਗੇ ਸਾਰੀ ਕਰਾ ਲਿਓ।
Bureau report, SMZ news.